ਹੁਸ਼ਿਆਰਪੁਰ ਵਿੱਚ ਪੰਜ ਸਾਲਾ ਬੱਚੇ ਨੂੰ ਅਗਵਾ ਕਰਨ ਤੋਂ ਬਾਅਦ ਕਤਲ ਕੀਤੇ ਜਾਣ ਦੀ ਘਟਨਾ ਨੇ ਪੂਰੇ ਸੂਬੇ ਨੂੰ ਹਿਲਾ ਕੇ ਰੱਖ ਦਿੱਤਾ ਹੈ ਅਤੇ ਇਸ ਘਿਨਾਉਣੀ ਹਰਕਤ ਤੋਂ ਬਾਅਦ ਸਾਰਿਆਂ ਵਿੱਚ ਹੀ ਬੇਹੱਦ ਗੁੱਸਾ ਵੇਖਣ ਨੂੰ ਮਿਲ ਰਿਹਾ ਹੈ। ਪਿੰਡ ਵਾਸੀਆਂ ਪਰਿਵਾਰ ਵੱਲੋਂ ਪ੍ਰਵਾਸੀਆਂ ਨੂੰ ਇੱਥੋਂ ਕੱਢਣ ਦੀ ਮੰਗ ਕੀਤੀ ਜਾ ਰਹੀ ਹੈ। ਨਾਲ ਹੀ ਬਿਨਾਂ ਵੈਰੀਫਿਕੇਸ਼ਨ ਤੋਂ ਰਹਿ ਰਹੇ ਪ੍ਰਵਾਸੀਆਂ ਦੇ ਖਿਲਾਫ ਤੇ ਉਹਨਾਂ ਨੂੰ ਰੱਖ ਰਹੇ ਲੋਕਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਬੱਚੇ ਦਾ ਪਿਛੋਕੜ ਫਗਵਾੜਾ ਦੇ ਪਿੰਡ ਭਾਨੋਕੀ ਦਾ ਹੈ, ਜਿਸ ਦਾ ਪਰਿਵਾਰ ਰੋਜ਼ੀ ਰੋਟੀ ਲਈ ਭਾਨੋਕੀ ਪਿੰਡ ਤੋਂ ਹੁਸ਼ਿਆਰਪੁਰ ਵਿੱਚ ਗਿਆ ਹੋਇਆ ਸੀ, ਜਿੱਥੇ ਇੱਕ ਪ੍ਰਵਾਸੀ ਵੱਲੋਂ ਇਸ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ। ਅੱਜ ਨਮ ਅੱਖਾਂ ਦੇ ਨਾਲ ਬੱਚੇ ਹਰਵੀਰ ਦਾ ਅੰਤਿਮ ਸੰਸਕਾਰ ਭਾਨੋਕੀ ਦੇ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਦੁਖਦਾਈ ਘੜੀ। ਇੱਥੇ ਸਾਡੇ ਪਿੰਡ ਦੇ ਰੁਜ਼ਗਾਰ ਵਾਸਤੇ ਹੁਸ਼ਿਆਰਪੁਰ ਆਪਣੇ ਕੁਝ ਮਹੀਨਿਆਂ ਤੋਂ ਉੱਥੇ ਕੰਮ ਕਰ ਰਹੇ ਸੀ। ਉੱਥੇ ਬੱਚੇ ਖੇਡਦੇ ਨੂੰ ਕੋਈ ਪਰ ਪ੍ਰਵਾਸੀ ਜਿਹੜਾ ਕੋਈ ਭਈਆ, ਉਹ ਚੱਕ ਕੇ ਲਿਜਾ ਕੇ ਉਹਨੇ ਅ, ਬਹੁਤ ਹੀ ਇੱਦਾਂ ਦਾ ਕਤਲ ਕਰ ਦਿੱਤਾ ਉਹਨੂੰ। ਬਹੁਤ ਹੀ ਭੈੜਾ ਉਹਨੇ ਕੰਮ ਕੀਤਾ। ਬਹੁਤ ਹੋਰ ਕੀ ਅੰਗ ਵੀ ਉਹਦੇ ਇਹੋ ਜਿਹੇ ਕਰਤੇ ਜਿਹੜੇ ਕਿ ਅਸੀਂ ਇੱਥੇ ਕਿਸੇ ਨੂੰ ਦਿਖਾ- ਦਿਖਾ ਵੀ ਨਹੀਂ ਸਕੇ, ਮੂੰਹ ਵੀ ਅਸੀਂ ਉਹਦਾ ਇੱਥੇ ਦਿਖਾ ਸਕੇ। ਇੱਦਾਂ ਦੀ ਮਾੜੀ ਇਸ ਇਸ ਲੋਕਾਂ ਹਰਕਤ ਕੀਤੀ ਆ। ਇਹ ਜਿਹੜੇ ਪ੍ਰਵਾਸੀ ਲੋਕ ਆ, ਇਹਨਾਂ ਨੂੰ ਜਿਹੜਾ ਹੈਗਾ, ਇਹਨਾਂ ਨੂੰ ਇਸ ਪੰਜਾਬ ਦੇ ਵਿੱਚੋਂ ਬਿਲਕੁਲ ਜੋ ਇਹਨਾਂ ਨੇ ਇਸੇ ਗੰਦ ਪਾ ਰੱਖਿਆ ਇਹਨਾਂ ਲੋਕਾਂ ਨੇ ਇੱਥੇ, ਨਾ ਇਹਨਾਂ ਦੀ ਕੋਈ ਵੈਰੀਫਿਕੇਸ਼ਨ ਆ, ਨਾ ਕੋਈ ਆ। ਜਿੰਨੇ ਵੀ ਜਿਹੜੇ ਬਗੈਰ ਵੈਰੀਫਿਕੇਸ਼ਨ ਦੇ, ਉਹ ਸਾਰੇ ਹੀ ਇੱਥੋਂ ਕੱਢ ਦੇਣੇ ਚਾਹੀਦੇ। ਜਿੰਨੇ ਵੀ ਆਧਾਰ ਕਾਰਡ ਬਣਾਏ ਆ, ਇਹ ਇਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ। ਇਹ ਸਾਰਾ ਰਾਜਨੀਤੀ ਦਾ ਸਾਰਾ ਸਿਸਟਮ ਆ। ਇੱਥੇ ਸਹੀ ਬੰਦੇ ਦਾ ਕੋਈ ਆਧਾਰ ਕਾਰਡ ਬਣਾਉਣ ਜਾਓ ਤਾਂ ਫਿਰ ਸੌ ਗੇੜਾ ਲਾਉਣਾ ਪੈਂਦਾ। ਇਹਨਾਂ ਦਾ ਉਸੇ ਵਕਤ ਬਣਾ ਕੇ ਇਹਨਾਂ ਦੇ ਹੱਥ 'ਚ ਫੜਾਉਂਦੇ ਆ। ਇਹ ਸਾਰਾ ਜੋ ਵੋਟ ਦਾ ਸਾਰਾ ਸਿਸਟਮ ਇਹ ਆ। ਇਹ ਅਸੀਂ ਇਸ ਸਰਕਾਰ ਨੂੰ ਵੀ ਇਹ ਅਪੀਲ ਕਰਦੇ ਆ, ਇਹਨਾਂ 'ਚ ਨੱਥ ਪਾਏ। ਸਾਡੇ ਤੋਂ ਖਾ ਕੇ ਸਾਨੂੰ ਡੇਲੇ ਕੱਢਦੇ, ਸਾਨੂੰ ਕੁੱਟਣ ਲੱਗ ਪਿਆ ਇਹ ਲੋਕ। ਇਹ ਜਿਹੜੇ ਹੈਗੇ ਆ ਇਹਨਾਂ ਦੇ ਜਿਹੜੇ ਹੁਣ ਅ- ਜਿਹੜੇ ਇਹਨਾਂ ਦੇ ਜਾ ਕੇ ਕੋਈ ਹਿਮਾਚਲ 'ਚ ਅਸੀਂ ਕੋਈ ਇੱਕ ਮਰਲਾ ਨਹੀਂ ਲੈ ਸਕਦੇ। ਇੱਥੇ ਆ ਕੇ ਇਹ ਇਹ ਜੋ ਮਰਜ਼ੀ ਇਹ ਜਿਹੜਾ ਇਹ ਇੱਥੇ ਖਰੀਦ ਕੇ ਥਾਂ ਇਹਨਾਂ ਨੇ ਕੋਠੀਆਂ ਪਾਈਆਂ। ਇੱਦਾਂ ਦਾ ਇੱਥੇ ਮਾੜਾ ਹਾਲ ਕਰ ਰੱਖਿਆ ਇਹਨਾਂ ਲੋਕਾਂ ਨੇ। ਇਹਨਾਂ ਨੂੰ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਆ। ਔਰ ਇੱਥੇ ਜਿਹੜਾ ਕਿਉਂਕਿ ਇਹ ਬੱਚੇ ਨਾਲ ਜੋ ਘਿਨਾਉਣੀ ਹਰਕਤ ਕੀਤੀ ਆ, ਇਹਨੂੰ ਇਨਸਾਫ ਮਿਲਣਾ ਚਾਹੀਦਾ। ਗੌਰਮੈਂਟ ਨੂੰ ਵੀ ਇਸ ਚੀਜ਼ ਲਈ ਇਹਨਾਂ ਨੂੰ ਬਹੁਤ ਜਿਹੜਾ ਵੱਧ ਤੋਂ ਵੱਧ ਇਹਨੂੰ ਮੁਆਵਜ਼ਾ ਦੇਣਾ ਚਾਹੀਦਾ ਇਹਨਾਂ ਦੀ, ਕਿਉਂਕਿ ਇਹ ਕੋ ਇਹੀ ਵਿਚਾਰਾ ਉਹੀ ਕਮਾਉਣ ਵਾਲਾ ਸੀ। ਧੀਆਂ ਪੁੱਤਾਂ ਲਈ ਆਪਾਂ ਇਹ ਪਾਲਦੇ ਹਾਂ ਵੀ ਸਾਡਾ ਬਿਰਧ ਹੋਇਆਂ ਦਾ ਸਾਡਾ ਸਹਾਰਾ ਬਣਨਗੇ। ਉਹ ਜਿਹੜਾ ਸਹਾਰਾ ਦਾ ਸਾਰਾ ਇਹਨਾਂ ਨੇ ਤਹਿਸ ਨਹਿਸ ਕਰ ਦਿੱਤਾ। ਅਸੀਂ ਇਹ ਅਪੀਲ ਕਰਦੇ ਹਾਂ ਜੀ, ਇਹਨਾਂ ਸ਼ਬਦਾਂ ਦੇ ਵਿੱਚ ਸਖਤ ਨਿੰਦਾ ਕਰਦੇ ਹਾਂ ਅਸੀਂ ਜਿਹੜਾ ਇਹਨਾਂ ਨੇ ਕੀਤੀ। ਇਹਨਾਂ ਤੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰੇ। ਜੇ ਇਹ ਕਾਰਵਾਈ ਕੋਈ ਪੁਲਿਸ ਨੇ ਢਿੱਲੀ ਕੀਤੀ ਤੇ ਇਹਦੀ ਜਿਹੜੀ ਜ਼ਿੰਮੇਵਾਰ ਪੁਲਿਸ ਅਤੇ ਸਰਕਾਰ ਹੋਊਗੀ, ਇਹਦਾ ਭੁਗਤਣਾ ਪਊ। ਇਸ ਕਰਕੇ ਇਸ ਪਰਿਵਾਰ ਦੇ ਨਾਲ ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਹਰ ਇੱਕ ਦੁੱਖ ਦੇ ਵਿੱਚ, ਹਰ ਇੱਕ ਸੁੱਖ ਦੇ ਵਿੱਚ ਇਹਨਾਂ ਦੇ ਨਾਲ ਖੜੇ ਹਾਂ।
ਸਰਦਾਰ ਜੀ, ਇਹਦੇ ਉੱਤੇ ਪਹਿਲਾਂ ਵੀ ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਿਹੜਾ ਪ੍ਰਵਾਸੀ ਵਾਰਡ ਦਾ।
ਹਾਂਜੀ, ਇਹ ਮੈਨੂੰ ਪਤਾ ਇਹ ਲੱਗਾ ਕਿ ਉਹ ਪਹਿਲਾਂ ਵੀ ਉਹਨੇ ਇਹੋ ਜਿਹਾ ਕ੍ਰਿਮੀਨਲ ਕੀਤਾ, ਕੋਈ ਬਲਾਤਕਾਰ ਕੀਤਾ ਸੀ, ਉਹ ਅੱਠ ਦਸ ਸਾਲ ਦੀ ਕੈਦ ਪਹਿਲਾਂ ਵੀ ਕੱਟ ਕੇ ਆਇਆ। ਇਹੋ ਜਿਹੇ ਬੰਦਿਆਂ ਨੂੰ ਛੱਡਦੇ ਕਿਉਂ ਆ? ਹੁਣ ਇਹਨੇ ਕਤਲ ਕਰਤਾ, ਇਹਨਾਂ ਨੂੰ ਜਿਹੜਾ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।